ਸਤਿ ਸ਼੍ਰੀ ਅਕਾਲ ਜੀ, ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਵਿਦਿਆਰਥੀਆਂ ਲਈ ਵੱਡੀ ਖਬਰ, ਬਾਰ੍ਹਵੀਂ ਦੇ ਰਿਪੋਰਟ ਕਾਰਡ 'ਚ ਜੁੜਨਗੇ ਨੌਵੀਂ, ਦਸਵੀਂ, ਗਿਆਰ੍ਹਵੀਂ ਦੇ ਵੀ। ਇਸ ਦੇ ਨਾਲ ਹੀ ਖਬਰ ਸਾਹਮਣੇ ਆ ਰਹੀ ਹੈ, N C E R T ਦੀ ਇਕਾਈ ਇਸ ਦੇ ਨਾਲ ਹੀ ਸਿੱਖਿਆ ਮੰਤਰੀ ਨੂੰ ਇੱਕ ਮਹੱਤਵਪੂਰਨ ਰਿਪੋਰਟ ਸੌਂਪੀ ਹੈ, ਜਿਸ ਵਿੱਚ ਬਾਰ੍ਹਵੀਂ ਜਮਾਤ ਦੇ ਫਾਈਨਲ ਰਿਪੋਰਟ ਕਾਰਡ ਵਿੱਚ ਨੌਵੀਂ, ਦਸਵੀਂ, ਗਿਆਰ੍ਹਵੀਂ ਜਮਾਤ ਦੇ ਅੰਕਾਂ ਵੀ ਸ਼ਾਮਿਲ ਕੀਤੇ ਜਾਣਗੇ ਤਜਵੀਜ਼ ਰੱਖੀ ਗਈ ਹੈ। ਇਹ ਕਦਮ ਰਾਸ਼ਟਰੀ ਸਿੱਖਿਆ ਨੀਤੀ ਦੇ ਅਨੁਸਾਰ ਹੈ, ਜਿਸ ਦਾ ਉਦੇਸ਼ ਸਾਰੇ ਸਕੂਲ ਬੋਰਡਾਂ ਲਈ ਇੱਕ ਸਮਾਨ ਮੁਲਾਂਕਣ ਪ੍ਰੀਖਿਆ ਨਿਰਧਾਰਿਤ ਕਰਨਾ ਹੈ। ਇਸ ਦੇ ਨਾਲ ਬਾਰ੍ਹਵੀਂ ਦੇ ਅੰਕ ਰਿਪੋਰਟ ਵਿੱਚ ਸ਼੍ਰੇਣੀ ਅਨੁਸਾਰ ਅੰਕ ਵੇਟੇਡ ਹੋਣਗੇ। ਇਸ ਦੇ ਨਾਲ ਹੀ ਪਰਖ ਕੇ ਪ੍ਰਸ਼ਾਸ ਪ੍ਰਸਤਾਵ ਦੇ ਅਨੁਸਾਰ ਬਾਰ੍ਹਵੀਂ ਜਮਾਤ ਦੇ ਫਾਈਨਲ ਰਿਪੋਰਟ ਕਾਰਡ ਵਿੱਚ ਹੇਠ ਲਿਖੇ ਤਰੀਕੇ ਨਾਲ ਨੌਵੀਂ ਅਤੇ ਦਸਵੀਂ ਅਤੇ ਗਿਆਰ੍ਹਵੀਂ ਜਮਾਤ ਦੇ ਅੰਕ ਸ਼ਾਮਿਲ ਹੋਣਗੇ। ਜਮਾਤ ਦੇ ਅੰਕਾਂ ਦੇ ਵੇਟੇਜ ਤੋਂ ਸਪਸ਼ਟ ਹੈ ਕਿ ਜਮਾਤ ਨੌਵੀਂ, ਦਸਵੀਂ, ਗਿਆਰ੍ਹਵੀਂ ਜਮਾਤ ਦੇ ਅੰਕ ਬਾਰ੍ਹਵੀਂ ਜਮਾਤ ਦੇ ਅੰਤਿਮ ਅੰਕਾਂ ਵਿੱਚ ਹੀ ਅਹਿਮ ਭੂਮਿਕਾ ਨਿਭਾਉਣਗੇ। ਕਲਾਸ ਨੌਵੀਂ ਪੰਦਰਾਂ ਪਰਸੈਂਟ, ਕਲਾਸ ਦਸਵੀਂ ਵੀਹ ਪਰਸੈਂਟ, ਕਲਾਸ ਗਿਆਰ੍ਹਵੀਂ ਪੱਚੀ ਪਰਸੈਂਟ, ਕਲਾਸ ਬਾਰ੍ਹਵੀਂ ਚਾਲੀ ਪਰਸੈਂਟ ਵਿਦਿਆਰਥੀਆਂ ਦਾ ਮੁਲਾਂਕਣ ਕਿਸ ਆਧਾਰ 'ਤੇ ਕੀਤਾ ਜਾਵੇਗਾ। ਖਬਰ ਨੂੰ ਅੰਤ ਤੱਕ ਵੇਖਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।